ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨ ਆਇਆ, ਪੰਜਾਬ ਨੂੰ ਬਚਾ ਲਈਏ। ਐਤਕੀਂ ਇਕੱਲੇ ਲੜ ਰਹੇ ਹਾਂ, ਤੁਹਾਡੇ ਆਸ਼ੀਰਵਾਦ ਨਾਲ ਲੜ ਰਹੇ ਹਾਂ। ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਤੋੜ ਕੇ ਆਮ ਆਦਮੀ ਪਾਰਟੀ ਪੰਜਾਬ ਬਣਾਉਣ ਲੱਗਿਆ। ਉਹ ਦਿੱਲੀ ਵਾਲੀਆਂ ਪਾਰਟੀਆਂ ਜਿਨ੍ਹਾਂ ਨੇ ਬਹੁਤ ਜ਼ਿਆਦਾ ਨੁਕਸਾਨ ਆਪਣਾ ਕੀਤਾ ਹੈ। ਦੇਖੋ, ਕੇਜਰੀਵਾਲ ਤਾਂ ਰਲ ਗਿਆ ਕਾਂਗਰਸ ਨਾਲ। ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਸ਼ੁਰੂ ਕੀਤਾ ਸੀ। ਅੱਜ ਉਹੀ ਦਿਨ ਫਿਰ ਤੋਂ ਆ ਗਿਆ 40 ਸਾਲ ਬਾਅਦ, 1 ਜੂਨ ਜਦੋਂ ਵੋਟਾਂ ਪਾਉਣੀਆਂ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨ ਆਇਆ, ਪੰਜਾਬ ਨੂੰ ਬਚਾ ਲਈਏ। ਐਤਕੀਂ ਇਕੱਲੇ ਲੜ ਰਹੇ ਹਾਂ, ਤੁਹਾਡੇ ਆਸ਼ੀਰਵਾਦ ਨਾਲ ਲੜ ਰਹੇ ਹਾਂ। ਦੂਜੇ ਪਾਸੇ, ਇੱਕ ਪਾਸੇ ਤੁਸੀਂ ਹੋ, ਇੱਕ ਪਾਸੇ ਉਹ ਦਿੱਲੀ ਵਾਲੀਆਂ ਪਾਰਟੀਆਂ। ਉਹ ਦਿੱਲੀ ਵਾਲੀਆਂ ਪਾਰਟੀਆਂ ਜਿਨ੍ਹਾਂ ਨੇ ਬਹੁਤ ਜ਼ਿਆਦਾ ਨੁਕਸਾਨ ਆਪਣਾ ਕੀਤਾ ਹੈ। ਆ ਕਾਂਗਰਸ ਪਾਰਟੀ ਨੇ ਨਾ 1 ਜੂਨ ਯਾਦ ਰੱਖਿਓ, 40 ਸਾਲ ਪਹਿਲੇ 1 ਜੂਨ ਨੂੰ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਸ਼ੁਰੂ ਕੀਤਾ ਸੀ। ਅੱਜ ਉਹੀ ਦਿਨ ਫਿਰ ਤੋਂ ਆ ਗਿਆ 40 ਸਾਲ ਬਾਅਦ, 1 ਜੂਨ ਜਦੋਂ ਵੋਟਾਂ ਪਾਉਣੀਆਂ। ਜਿਹੜਾ ਸਿੱਖ ਹੁਣ ਵੀ ਵੋਟ ਪਾਊਗਾ ਕਾਂਗਰਸ ਨੂੰ, ਸਹੀ ਮਾਇਨੇ ਤੇ ਉਹ ਸਿੱਖ ਨਹੀਂ ਹੈ। ਦੂਜੀ ਗੱਲ ਮੈਂ ਦੱਸਣਾ ਚਾਹਣਾ, ਆ ਜਿਹੜੀ ਝਾੜੂ ਵਾਲੀ ਪਾਰਟੀ ਹੈ, ਦੇਖੋ, ਕੇਜਰੀਵਾਲ ਤਾਂ ਰਲ ਗਿਆ ਕਾਂਗਰਸ ਨਾਲ, ਭਗਵੰਤ ਮਾਨ ਰਲ ਗਿਆ ਅਮਿਤ ਸ਼ਾਹ ਨਾਲ। ਕਿਉਂਕਿ ਹੁਣ ਇਲੈਕਸ਼ਨ ਦੇ ਬਾਅਦ ਹੋਣਾ ਕੀ ਹੈ? ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਤੋੜ ਕੇ ਆਮ ਆਦਮੀ ਪਾਰਟੀ ਪੰਜਾਬ ਬਣਾਉਣ ਲੱਗਿਆ, ਕਿਉਂਕਿ ਅਮਿਤ ਸ਼ਾਹ ਨੇ ਬੁਲਾ ਕੇ ਉਹਦੇ ਕਾਗਜ਼ ਕੱਢ ਕੇ ਦਿਖਾਤੇ ਕਿ ਦਿੱਲੀ ਵਾਲੀ ਸ਼ਰਾਬ ਘੁਟਾਲੇ ਤੋਂ ਵੱਡਾ ਘੁਟਾਲਾ ਹਮੇਸ਼ਾ ਇਹਨੇ ਕੀਤਾ, ਭਗਵੰਤ ਮਾਨ ਨੇ। ਦਿਖਾ ਦੇ, ਤੂੰ ਵੀ ਤਿਆਰ ਹੋ ਜਾ। ਉਹ ਕਹਿੰਦਾ ਜੀ ਮੈਨੂੰ ਤਾਂ ਜੋ ਕਹੋਗੇ ਮੈਂ ਕਰੂੰਗਾ। ਹੁਣ ਤੁਸੀਂ ਦੇਖੋ, ਕਿਸਾਨਾਂ ਨਾਲ ਬਾਰਡਰ ਤੇ ਟੱਪਣ ਨਹੀਂ ਦਿੱਤਾ, ਸੀਲ ਕਰਤਾ ਸੀ। ਪੰਜਾਬ ਦੇ ਵਿੱਚ ਉਹਨਾਂ ਹਰਿਆਣਾ ਨੇ ਪੰਜਾਬ ਦੇ ਵਿੱਚ ਬੈਰੀਕੇਡ ਲਾਏ, ਪੰਜਾਬ ਦੇ ਵਿੱਚ ਗੋਲੀਆਂ ਚਲਾਈਆਂ, ਬੰਬ ਸਿੱਟੇ, ਆਪਣੇ ਕਿਸਾਨ ਵੀਰ ਕੁੱਟੇ। ਪੰਜਾਬ ਪੁਲਿਸ ਚੁੱਪ ਕਰਕੇ, ਕਿਉਂਕਿ ਭਗਵੰਤ ਮਾਨ ਨੇ ਕਿਹਾ ਸੀ ਕੁਝ ਨਹੀਂ ਕਰਨਾ। ਜੇ ਅਕਾਲੀ ਸਰਕਾਰ ਹੁੰਦੀ, ਕਿਸੇ ਦੀ ਹਿੰਮਤ ਨਹੀਂ ਹੋਣੀ ਸੀ ਤੁਹਾਡੇ ਪੰਜਾਬ ਤੁਹਾਡੇ ਤਰਫ ਕੋਈ ਅੱਖ ਵੀ ਚੱਕ ਕੇ।